ਫ੍ਰੀ, ਆ ਬੈਲਟਾਂ ਫ੍ਰੀ, ਤੁਹਾਡੀ ਗੱਡੀਆਂ ਦੇ ਸ਼ੌਕਰ ਫ੍ਰੀ। ਲਾਈ ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ। ਲਾਈ, ਕਿੱਥੇ ਜਾ ਰਹੇ ਹੋ? ਦੂਰ ਰੁਕੋ ਮਾਈ ਲਾਈ ਆਈ ਸੜਕ ਤੋਂ ਜਾਣਾ ਹੋਵੇ। ਲਾਲੀ, ਬੁਰਾ ਨਾ ਮੰਨਿਓ, ਇਹ ਸੜਕ ਦੇ ਪਰਖੱਚੇ ਹੋਣੇ ਪਏ ਆ, ਸੜਕ ਦੇ ਬੁਰੇ ਹਾਲ ਆ।
ਉਹ ਉਹ ਵੀ ਤਾਂ ਕਰੀ ਫਿਰਦਾ।
ਅੱਜ ਦੋ ਸਾਲ ਤੋਂ ਉੱਤੇ ਹੋ ਗਏ ਹੋਏ।
ਆਪਦੀ ਵਾਰ ਤੇ ਚੀਕਾਂ ਵੱਜਦੀਆਂ।
ਸਿਰਫ ਇਹੀ ਸੜਕ ਨਹੀਂ, ਲੁਧਿਆਣੇ ਸ਼ਹਿਰ ਦੀ, ਲੁਧਿਆਣੇ ਸ਼ਹਿਰ ਦੀ ਜਿੰਨੀਆਂ ਵੀ ਜਿੰਨੀਆਂ ਵੀ ਪੂਰ ਸੜਕਾਂ ਹੈਗੀ ਹੈ, ਮੇਨ ਸੜਕਾਂ ਹੈਗੀ ਹੈ, ਪੂਰਨ ਰੂਪ ਤੇ ਉਹਨਾਂ ਦੇ ਹਾਲਾਤ ਇੰਨੇ ਕੁ ਖਸਤਾ ਵਾ, ਇੰਨੇ ਕੁ ਬੁਰੇ ਹੈ ਕਿ ਪੁੱਛੋ ਨਾ। ਸੋ ਸੋ ਮੈਂ ਫਾਇਦਾ ਦੇਖੋ ਪਹਿਲਾਂ ਮੈਂ ਕਹਿਣਾ ਰਿਹਾ, ਮੈਂ ਬੇਨਤੀ ਹੈ ਜੀ, ਬੇਨਤੀ ਹੈ, ਮੇਰੀ ਗੱਲ ਸੁਣੋ ਨਾ ਜੀ।
ਇਹਨਾਂ ਦਾ ਫਾਇਦਾ ਬਹੁਤ ਆ ਜੀ। ਮੈਂ ਫਾਇਦਾ ਦੱਸਦਾ ਤੁਹਾਨੂੰ ਪਹਿਲਾਂ।
ਗੱਲ ਇਹ ਹੈ, ਤੁਹਾਡੇ ਫਾਇਦੇ ਜਿਹੜੇ ਹੈਗੇ ਆ ਅਸੀਂ ਕਰਾਵਾਂਗੇ। ਆ ਤੁਹਾਡੇ ਲਈ ਮੂਵ ਲੈ ਕੇ ਆਏ ਆ, ਆ ਤੁਹਾਡੇ ਲਈ ਦੇਖੋ, ਆ ਕਾਉਂਸਲਰ ਸਾਹਿਬ ਖੁਦ ਆ ਬੈਲਟ ਬੈਲਟ ਲਓ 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 ਲਓ, ਆ ਬੈਲਟ ਲੈ ਕੇ ਆਏ ਆ।
ਆ ਪਹਿਲਾਂ ਆ ਮੋਢੇ ਆ ਮੋਢੇ ਤੇ ਮਾਰ ਮਾਰੀ। ਵਾਹ, ਨਹੀਂ ਨਹੀਂ, ਬੈਠ ਨਹੀਂ ਚਾਹੀਦੀ।
ਆ ਤੁਹਾਡੀ ਗੱਡੀਆਂ ਲਈ ਸ਼ੌਕਰ ਲੈ ਕੇ ਆਏ ਆ।
ਮੈਂ ਇਹੋ ਤਾਂ ਤੁਹਾਨੂੰ ਫਾਇਦੇ ਦੱਸਣ ਲੱਗਾ।
ਮੈਂ ਗੱਲ ਸੁਣੋ, ਜਦੋਂ ਤੁਸੀਂ ਇੱਥੋਂ ਦੀ ਜਾਣਾ, ਜਦੋਂ ਤੁਸੀਂ ਜਾਣਾ, ਰੱਬ ਨਾ ਕਰੇ ਤੁਹਾਡਾ ਇੱਥੋਂ ਦੀ ਇਹ ਜਾਂਦੇ ਜਾਂਦੇ ਕੋਈ ਸੜਕਾਂ ਦਾ ਲੁਧਿਆਣੇ ਸ਼ਹਿਰ ਦੀਆਂ ਬੇੜਾ ਗਰਕ, ਸੜਕਾਂ ਤਾਂ ਟੁੱਟੀਆਂ ਪਈਆਂ।
ਹਾਂਜੀ
ਔਰ ਤੁਸੀਂ ਦੇਖੋ ਕਿ ਚਾਰ ਸਾਲਾਂ ਤੋਂ ਲੁਧਿਆਣੇ ਵਾਲੇ ਸੜਕਾਂ ਮੰਗਦੇ ਪਏ ਆ, ਲੇਕਿਨ ਸੜਕਾਂ ਦੇ ਬਦਲੇ ਸਾਨੂੰ ਪੱਚ ਮਿਲਦੇ ਪਏ ਆ।
ਹਾਂਜੀ, ਹਾਂਜੀ।
ਹੁਣ ਜਦੋਂ ਤੁਸੀਂ ਸੜਕ ਤੋਂ ਜਾਣਾ, ਰੱਬ ਨਾ ਕਰੇ ਜੇ ਤੁਹਾਡੇ ਸਕੂਟਰ ਦਾ ਇੰਜਨ ਪਿੰਜਰ ਹਿੱਲ ਗਿਆ, ਤਾਂ ਸਾਡੇ ਕੋਲ ਸਾਡੇ ਕੋਲ ਸ਼ੌਕਰ ਹੈਗੀ ਤੁਹਾਨੂੰ ਦੇਣ ਵਾਸਤੇ।
ਉਹ ਹਜੇ
ਜੇ ਤੁਹਾਡੇ ਲੱਕ ਦਾ ਇੰਜਨ ਪਿੰਜਰ ਹਿੱਲ ਗਿਆ, ਲਾਈ ਕੀ ਮਾਰ ਤੁਹਾਡੀ ਮਾੜੀ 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 ਮਾੜੀ, ਹਾਂ ਹਿੱਲ ਗਿਆ, ਇੱਥੇ ਅਸੀਂ ਮੂਵ ਲਾ ਦੇਣੀ ਤੁਹਾਡੇ ਥੋੜੀ ਜਿਹੀ, ਇਹ ਤੁਹਾਨੂੰ ਮੂਵ ਵੀ ਅਸੀਂ ਫ੍ਰੀ ਦੇ ਰਹੇ ਹੈਗੇ ਆ। ਔਰ ਜੇ ਰੱਬ ਨਾ ਕਰੇ ਮਾੜਾ ਮੋਟਾ ਮਾਸ ਫਟ ਗਿਆ, ਤਾਂ ਅਸੀਂ ਬੈਲਟ ਆ ਪੱਟੀ ਕਰ ਦਿਆਂਗੇ।
ਹਾਂਜੀ ਹਾਂਜੀ ਕਹਿੰਦਾ ਮੇਰਾ ਮਗਰਾਟ ਟੁੱਟਿਆ, ਉਹ ਕੌਣ ਦਊਗਾ?
ਮੈਂ ਕਿਹਾ ਉਹ ਵੀ ਲੈ ਕੇ ਚੱਲ। ਅੱਜ ਜੇ ਰੱਬ ਨਾ ਕਰੇ ਕੋਈ ਬਾਂਹ ਟੁੱਟ ਗਈ, ਕੋਈ ਟੁੱਟ ਗਈ, ਤਾਂ ਪਾਣ ਵਾਸਤੇ ਤੁਹਾਨੂੰ ਆ ਵੀ ਦੇਵਾਂਗੇ। ਤੇ ਸੁੱਖ ਨਾਲ ਜੇ ਤੁਹਾਡੇ ਮਣਕੇ ਹਿੱਲ ਗਏ, ਰੱਬ ਨਾ ਕਰੇ ਜੇ ਤੁਹਾਡੇ ਮਣਕੇ ਹਿੱਲ ਗਏ, ਤੁਹਾਨੂੰ ਅਸੀਂ ਇਹ ਬੈਲਟ ਦੇਵਾਂਗੇ, ਇਹ ਤੁਹਾਡੇ ਕੰਮ ਆਏਗੀ। ਦੇਖੋ, ਅਸੀਂ ਇਹ ਚਾਹੁੰਦੇ ਆ ਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ, ਇਹ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਮੁਫਤ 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 ਸਮਾਨ ਦੇਣਾ ਬੰਦ ਕਰੇ ਤੇ ਮੁਫਤ ਮੁਫਤ ਖੇਲ ਖੇਲਣਾ ਬੰਦ ਕਰੇ। ਜੇ ਦੇਣਾ ਵੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਗੱਲ ਇਹ ਹੈ ਕਿ ਦੇਖੋ, ਇਹਨਾਂ ਕੋਲ ਬੇਸਿਕ ਸੁਵਿਧਾਵਾਂ ਦਿੱਤੀਆਂ ਨਹੀਂ ਗਈਆਂ, ਜਿਵੇਂ ਸੜਕਾਂ, ਸੀਵਰੇਜ, ਆਹ ਚੀਜ਼ਾਂ ਤਾਂ ਦਿੱਤੀਆਂ ਨਹੀਂ ਗਈਆਂ।
ਯਾਰ ਤਾਰ ਖੋਲ ਲਾ ਤੂੰ।
ਸੋ ਲੋਕਾਂ ਦੇ ਤਾਂ ਹਾਲਾਤ ਬੁਰੇ ਆ। ਇਸ ਕਰਕੇ ਪੰਜਾਬ ਦੇ ਲੁਧਿਆਣੇ ਦੇ ਹਰ ਚੌਂਕ, ਹਰ ਚੌਰਾਹੇ ਦੇ ਵਿੱਚ ਮੈਂ ਕਹਿੰਦਾ ਇਹੋ ਜਿਹਾ ਸਟਾਲ ਲੱਗੇ ਯਾਰ, ਇਹੋ ਜਿਹਾ ਸਟਾਲ ਲਾਇਆ, ਇਹੋ ਜਿਹਾ ਸਟਾਲ, ਇਹੋ ਜਿਹਾ ਸਟਾਲ ਲੱਗੇ। ਇਹ ਸਮਾਨ ਅਸੀਂ ਪਬਲਿਕ ਨੂੰ ਮੁਫਤ ਵੰਡਦੇ ਪਏ ਆ, ਮੁਫਤ, ਇਹ ਮੁਫਤ ਵੰਡਾਂਗੇ, ਲੋਕਾਂ ਦੇ ਕੰਮ ਤਾਂ ਆਊ। ਲੋਕੀ ਦੇਖੋ ਸੜਕਾਂ ਤੇ ਬਹੁਤ ਪਰੇਸ਼ਾਨ ਹੋਏ ਹੋਏ ਆ, ਹਾਲਾਤ ਬਦ ਤੋਂ ਬੱਤਰ ਹੈ। ਸੋ ਆਉਣ ਵਾਲੇ ਟਾਈਮ ਤੇ ਕਿਤੇ ਨਾ ਕਿਤੇ ਚੌਂਕਾਂ ਦੇ ਵਿੱਚ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜੇ ਬਾਕੀ ਲੋਕਾਂ ਨੂੰ ਮੁਫਤ ਦੇਣਾ ਚਾਹੁੰਦੇ ਹੋ, ਮੂੰਹ ਤੇ ਸਪਰੇਅ ਦਿਓ।
ਮਾੜਾ ਜਿਹਾ ਤਾਰ।
ਸੜਕਾਂ ਤੇ ਜਦੋਂ ਲੰਘਣਗੇ, ਇੰਨੀਆਂ ਵੀਆਈਪੀ ਸੜਕਾਂ ਵਾ, ਤਾਂ ਮੂੰਹ ਕੰਮ ਆਊਗੀ, ਆ ਪੱਟੀਆਂ ਕੰਮ ਆਉਣਗੀਆਂ, ਉਹਨਾਂ ਦੀ ਗੱਡੀਆਂ ਦੇ ਸ਼ੌਕਰ ਕੰਮ ਆਉਣਗੇ। ਉਹ ਸੁੱਖ ਨਾਲ ਹਾਲਤ ਬੁਰੀ ਹੈ, ਹਾਲਤ ਬੁਰੀ ਹੈ।
ਉਹ ਮਹਾਰਾਜ, ਉਹ ਮੇਰੀ ਵੀ ਸੁਣ ਲਓ, ਇੱਥੇ ਲੋਕਾਂ ਨੂੰ ਰੁਜ਼ਗਾਰ ਬਹੁਤ ਮਿਲ ਰਿਹਾ, ਰੋਜ਼ਗਾਰ ਬਹੁਤ ਮਿਲ ਰਿਹਾ।
ਸੁਣਾਓ ਕਿਵੇਂ?
ਆ ਕਿਹੜੇ ਪੰਜ ਦੋ ਦੋ ਇੰਚ ਉੱਚੇ ਲਾਏ ਆ ਨਾ, ਇਹਦੇ ਚ ਸ਼ੌਕਰ ਟੁੱਟਦੇ ਆ,
ਹੋਰ ਬਾਈ ਥੱਲੇ ਕਰੋ।
ਅੱਛਾ
ਸਕੂਟਰ ਮਕੈਨਿਕ ਕਰਦਾ, ਗੱਡੀਆਂ ਖਰਾਬ ਹੁੰਦੀਆਂ, ਉਹਨਾਂ ਨੂੰ ਰੋਟੀ ਮਿਲਦੀ ਆ ਹੈ।
ਅੱਛਾ, ਓਏ ਹੋਏ ਓਏ ਹੋਏ ਹੋਏ
ਬਾਕੀ ਸਾਡੇ ਲੱਕ ਉਹ ਹਿਲ ਜਾਂਦੇ ਆ ਉਹ ਡਾਕਟਰਾਂ ਨੂੰ।
ਓਏ ਹੋਏ ਓਏ ਬਿਲਕੁਲ।
ਮਿਲਦਾ, ਲੇਕਿਨ ਇਹਦਾ ਰੁਜ਼ਗਾਰ ਬਹੁਤ ਲੋਕਾਂ ਨੂੰ ਮਿਲ ਰਿਹਾ।
ਮੈਂ ਕਿਹਾ ਜੀ, ਮੈਂ ਕਿਹਾ ਜੀ, ਮੈਂ ਕਿਹਾ ਜੀ, ਮੈਂ ਕਿਹਾ ਜੀ, ਇਸੇ ਰੋਜ਼ਗਾਰ ਦੇਣ ਵਾਸਤੇ ਤਾਂ ਦੇਖੋ ਇਹ ਸਰਕਾਰਾਂ ਸਾਡੀ ਸੇਵਾ ਕਰਦੀਆਂ ਪਈਆਂ ਵਾ।
ਹਾਂਜੀ ਹਾਂਜੀ ਆਈਆਂ ਵਾ। ਹਾਂਜੀ ਹਾਂਜੀ
ਔਰ ਇਹ ਸੇਵਾ ਜਿਹੜੀ ਹੈਗੀ ਹੈ, ਲੱਗਦਾ ਨਹੀਂ ਲੁਧਿਆਣੇ ਵਾਲਿਆਂ ਨੂੰ ਕਿ ਇਹ ਸੇਵਾ ਰੁਕੂਗੀ, ਇਹ ਸੇਵਾ ਇੰਨੀ ਚੱਲੂਗੀ, ਹੋਰ ਜ਼ੋਰਾਂ ਸ਼ੋਰਾਂ ਚੱਲੇਗੀ। ਹੁਣ ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ, ਸਰਕਾਰਾਂ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਕੜੀ ਕੜੀ ਚਾਵਲ ਦਾ, ਰਾਜਮਾ ਚਾਵਲ ਦਾ, ਪੂੜੀ ਛੋਲੇ ਦਾ ਲੰਗਰ ਲਾਉਣੇ ਬੰਦ ਕਰ ਦਿਓ ਭਾਜੀ, ਬੰਦ ਕਰ ਦਿਓ।
ਲੰਗਰ ਲਾਓ, ਬੰਦ ਕਰ ਦਿਓ।
ਜੇ ਵਾਕਈ ਲੁਧਿਆਣੇ ਦੇ, ਪੰਜਾਬ ਦੇ ਲੋਕਾਂ ਵਾਸਤੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਜੇ ਲੰਗਰ ਲਾਣਾ ਚਾਹੁੰਦੇ ਹੋ, ਤਾਂ ਆਉਣ ਵਾਲੇ ਟਾਈਮ 'ਚ ਹਰ ਚੌਂਕ, ਹਰ ਚੌਰਾਹੇ ਦੇ ਵਿੱਚ ਤੁਸੀਂ ਮੂਵ ਦਾ ਲੰਗਰ ਲਾਓ, ਲੋਕਾਂ ਦੇ ਕੰਮ ਆਵੇ। ਸੜਕਾਂ ਤੇ ਜਾਣਗੇ, ਸੜਕਾਂ ਟੁੱਟੀਆਂ ਪਈਆਂ ਵਾ, ਮੂਵਰਾਂ ਦੇ ਲੱਕ ਲਾਉਣ ਨੂੰ ਕੰਮ ਆਊਗੀ। ਆਹ ਬੈੱਡ, ਆਹ ਬੈੱਡ ਜਦੋਂ ਮਣਕੇ ਹਿੱਲਨੇ ਲੋਕਾਂ ਦੇ, ਉਦੋਂ ਕੰਮ ਆਊ। ਰੱਬ ਨਾ ਕਰੇ, ਜਿਵੇਂ ਮੇਰਾ ਵੀਰ ਦੇਖੋ, ਆਹ ਬੈਂਡੇਜ ਪੱਟੀ ਬੰਨੀ ਹੈ, ਕੋਈ ਫ੍ਰੈਕਚਰ ਹੋ ਜਾਵੇ, ਇਹੋ ਜਿਹੇ ਪੱਟੀ ਦਾ ਲੰਗਰ ਲਾਓ ਨਾ ਯਾਰ। ਉਹ ਕਿੱਥੇ ਮੇਰਾ ਵੀਰ? ਆਹ ਦੇਖੋ, ਆਹ ਸ਼ੌਕਰ ਦੇਖੋ। ਜੇ ਕਿਸੇ ਦੀ ਸੁੱਖ ਨਾਲ ਨਵੀਂ ਨਵੀਂ ਗੱਡੀ, ਨਵੀਂ ਨਵੀਂ ਗੱਡੀ ਦਿੱਤੀ ਹੋਵੇ, ਉਹਦੀ ਨਵੀਂ ਗੱਡੀ ਸ਼ੌਕਰ ਖਰਾਬ ਹੋਣੇ ਹੀ ਹੋਣੇ ਹੈ, ਹੋਣੇ ਹੀ ਹੋਣੇ ਹੈ।
ਆ ਤੂੰ ਗੱਲ ਚ ਪਾਈਏ
ਤਾਂ ਸ਼ੌਕਰ ਸੀ, ਸ਼ੌਕਰ ਦਾ ਕਿੱਥੇ ਲਗਾਓ।
ਉਹਦੇ ਸ਼ੋਕਰ ਬੰਦਿਆਂ ਦੇ ਖਰਾਬ ਹੋਈ ਜਾਂਦੇ ਪਏ ਆ, ਇਹਦਾ ਫੇਰ ਵਾਂ ਪੂਰੇ ਮੋਟਰਸਾਈਕਲ ਆ।
ਆਹ ਜਿਹੜੀ ਬੈਕ ਤੁਸੀਂ ਦੇਖਦੇ ਹੋ, ਆ ਟਿਊਬ, ਇਹ ਮੇਰਾ ਇੱਕ ਦੋਸਤ ਹੈ, ਉਹਦਾ ਸਾਈਕਲ ਤੇ ਟਿਊਬਾਂ ਜਿਹੜਾ ਪੈਂਚਰਾਂ ਲਾਉਣ ਦਾ ਕੰਮ ਹੈ।
ਹੋਰ ਭਾਈ ਥੱਲੇ
ਉਹ ਕਹਿੰਦਾ, ਵੀਰ ਜੀ, ਇੰਨੇ ਪੈਂਚਰ ਤਾਂ ਮੈਂ ਟਿਊਬ ਤੇ ਨਹੀਂ ਲਾਏ ਜਿੰਨੇ ਸਾਡੇ ਨਗਰ ਨਿਗਮ ਦੇ ਸਾਡੇ ਲੁਧਿਆਣੇ ਦੀ ਸੜਕਾਂ ਦੇ ਉੱਪਰ ਚਲਾ ਮਾਰੇ। ਉਹ ਜਿਹੜੇ ਅਸੀਂ ਸੜਕ ਤੇ ਖੜੇ ਆ, ਜਿਹੜੀ ਅਸੀਂ ਸੜਕ ਤੇ ਖੜੇ ਆ, ਇਹ ਉਹ ਸੜਕ ਹੈ ਜਿਹੜੀ ਚੰਦ ਕਦਮਾਂ ਦੀ ਦੂਰੀ ਤੇ D M C hospital, ਲੁਧਿਆਣੇ ਦਾ, ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਹੈ। ਇਹ ਸੜਕ ਉਸ ਹਸਪਤਾਲ ਨੂੰ ਜਾਂਦੀ ਹੈ।
ਹੋਰ ਭਾਜੀ,
ਹਜ਼ਾਰੋਂ ਐਂਬੂਲੈਂਸਾਂ ਹਰ ਰੋਜ਼ ਇਸ ਸੜਕ ਦੇ ਉੱਤੋਂ ਲੰਘਦੀਆਂ ਵਾ, ਹਜ਼ਾਰੋਂ ਐਂਬੂਲੈਂਸਾਂ ਹਰ ਰੋਜ਼ ਇੱਥੋਂ ਲੰਘਦੀਆਂ ਵਾ। ਔਰ ਤੁਸੀਂ ਦੇਖੋ ਕਿ ਮਜ਼ੇਦਾਰ ਗੱਲ ਕਿ ਚੰਦ ਕਦਮਾਂ ਦੀ ਦੂਰੀ ਤੇ ਸਕੂਲ ਹੈ, ਚੰਦ ਕਦਮਾਂ ਦੀ ਦੂਰੀ ਦੇ ਉੱਤੇ ਡੈਫ ਐਂਡ ਡੰਬ, ਗੂੰਗੇ ਬਹਿਰੇ ਬੱਚਿਆਂ ਦਾ ਵੀ ਸਕੂਲ ਹੈਗਾ ਵਾ। ਉਹ ਗੂੰਗੇ ਬਹਿਰੇ ਬੱਚੇ ਟੁੱਟੀਆਂ ਸੜਕਾਂ ਜਦੋਂ ਗਿਰਦੇ ਹੋਣਗੇ, ਉਹ ਗੂੰਗੇ ਬਹਿਰੇ ਸਾਡੀ ਸਰਕਾਰ ਆ, ਗੂੰਗੇ ਬਹਿਰੀਆਂ ਇੰਡੀਆ ਨੂੰ ਸਾਡਾ ਨਗਰ ਨਿਗਮ ਕਾਰਪੋਰੇਸ਼ਨ ਹੈ। ਆ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਸੜਕ ਦੇ ਹਾਲਾਤ ਪਹਿਲਾਂ ਦਿਖਾ ਦਿਆਂ, ਫਿਰ ਅੱਗੇ ਅੱਗੇ ਚੱਲੀਏ।
ਭਾਜੀ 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 ਭਾਜੀ
ਆਹ ਸੜਕ ਤੁਸੀਂ ਦੇਖ ਸਕਦੇ ਹੋ, ਇਹ ਯੂਨੀਵਰਸਿਟੀ ਦਾ ਨਹੀਂ।
ਹੋਰ ਭਾਜੀ, ਥੋੜਾ ਇੱਧਰ ਆਜੋ, ਪਿੱਛੇ ਆ ਜਾਓ, ਮਾਈਕ ਆ ਰਿਹਾ, ਇੱਧਰ ਆਜੋ, ਨਾਲ ਆ ਜਾਓ।
ਇਸ ਏਰੀਏ ਦੇ ਕੌਂਸਲਰ ਸਾਹਿਬ ਵੀ, ਮੈਂ ਦੱਸਣਾ ਚਾਹੁੰਦਾ ਕਿ ਇਸ ਏਰੀਏ ਦੇ ਕੌਂਸਲਰ ਸਾਹਿਬ ਵੀ ਅੱਜ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਸਾਡੇ ਨਾਲ ਇੱਥੇ ਖੜੇ। ਇਹਨਾਂ ਨੇ ਆਵਾਜ਼ ਚੱਕਣੀ ਚਾਹੀ। ਕੱਲ ਇਹਨਾਂ ਨੇ ਨਗਰ ਨਿਗਮ ਕਾਰਪੋਰੇਸ਼ਨ, ਆਪਾਂ ਸਾਰਿਆਂ ਨੇ ਦੇਖਿਆ ਕਿ ਜਨਤਾ ਦੁਆਰਾ ਚੁਣਿਆ ਹੋਇਆ ਨੁਮਾਇੰਦਾ ਜਨਤਾ ਲਈ ਜੇ ਆਵਾਜ਼ ਚੱਕੇ, ਅਸੀਂ ਕਹਿ ਦਿੰਦੇ ਆ ਕਿ ਅਸੀਂ ਤੇਰੇ ਤੇ ਪਰਚਾ ਕਰ ਦਿਆਂਗੇ। ਕਮਾਲ ਦੀ ਗੱਲ, ਕਮਾਲ ਦੀ ਗੱਲ ਹੈ, ਜਨਤਾ ਦਾ ਨੁਮਾਇੰਦਾ ਦੋਸਤ। ਔਰ ਆਹ ਛੇ ਮਹੀਨੇ ਤੋਂ ਤੁਸੀਂ ਪਰਚੇ ਦੀ ਗੱਲ ਕਰਦੇ ਹੋ, ਜਨਤਾ ਤੇ ਜੇ ਕੋਈ ਆਵਾਜ਼ ਚੱਕੇ। ਆ ਪਹਿਲਾਂ ਆਪਣੀਆਂ ਨਗਰ ਨਿਗਮ ਕਾਰਪੋਰੇਸ਼ਨ ਲੁਧਿਆਣਾ, ਆ ਤੁਹਾਡੀ ਛੇ ਮਹੀਨੇ ਦੀਆਂ ਉਪਲਬਧੀਆਂ ਮੈਂ ਗਿਣਾਨਾ, ਇਹਨਾਂ ਦਾ ਹਿਸਾਬ ਦਿਓਗੇ? ਇੱਥੇ ਦਿਓਗੇ ਜਾਂ ਕੋਰਟ 'ਚ ਦਿਓਗੇ? छियालीस ਲੱਖ की लागत से लगाई ਪਲਾਸਟਿਕ ਰਿਵਰਸ ਵੈਂਡਿੰਗ ਮਸ਼ੀਨੀ ਬਣੀ ਕੂੜਾਦਾਨ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹਨੇ ਮਸ਼ੀਨਾਂ ਕੂੜੇਦਾਨ ਬਣਾ ਦਿੱਤੀਆਂ। ਨਈ ਸਬਜ਼ੀ ਮੰਡੀ ਗੇਟ ਚਕਾਚਕ, ਅੰਦਰ ਗੰਦਗੀ ਕੀ ਭਰਮਾਰ। ਇਹ ਨਈ ਸਬਜ਼ੀ ਮੰਡੀ, ਇਹ ਨਗਰ ਨਿਗਮ ਕਾਰਪੋਰੇਸ਼ਨ ਨੇ ਕੰਪੈਕਟਰ ਉੱਥੇ ਲਗਾਇਆ, ਲੇਕਿਨ ਹਾਲਾਤ ਉਹ ਤੁਹਾਡੇ ਸਾਹਮਣੇ ਬੋਲਦੇ ਪਏ।
ਆ ਚੱਕ ਲਓ।
ਨगर निगम दो हज़ार बाईस से नहीं कर पाया सात ਪਾਰਕਿੰਗ ਸਾਈਟੋਂ की ਬੋਲੀ। ਇੱਕੋ ਜਵਾਈ ਜੇ ਜੇ ਦਿੱਲੀ ਵਾਲਿਆਂ ਕੋਲ ਅੰਬਾਨੀ ਹੈਗਾ ਵਾ, ਤਾਂ ਲੁਧਿਆਣੇ ਨਗਰ ਨਿਗਮ ਦੇ ਕੋਲ ਵੀ ਅੰਬਾਨੀ ਹੈਗਾ, ਰਾਜੂ ਨਾਮ ਦਾ ਅੰਬਾਨੀ ਹੈਗਾ। ਜੋ ਸਾਲ ਤਿੰਨ ਸਾਲ ਹੋ ਚੁੱਕੇ ਹੋਏ ਆ, ਉਸੇ ਬੰਦੇ ਨੂੰ ਐਕਸਟੈਂਡ ਕਰਕੇ ਠੇਕਾ ਦੇ ਦੇਣਾ ਸਾਰੇ ਲੁਧਿਆਣੇ ਦਾ। ਬੜੀ ਜਲਦੀ ਤੁਹਾਨੂੰ ਇਹ ਵੀ ਇਹ ਵੀ ਤੁਹਾਨੂੰ ਮੈਂ ਵਿਜੀਲੈਂਸ ਦੇ ਵਿੱਚ ਤੁਹਾਨੂੰ ਦਿਖਾਊਂਗਾ ਸਾਰੀ ਦੀ ਸਬੂਤਾਂ ਦੇ ਨਾਲ। ਆ ਨਈ ਸਬਜ਼ੀ ਮੰਡੀ ਪੰਦਰਾਂ ਦਿਨ में हटेगा गंदगी का अंबार। ਆ ਮੈਡਮ ਮੇਅਰ ਖੁਦ ਖੜੇ ਆ। ਹਟਿਆ ਹਟਿਆ? ਇਹ ਅਗਸਤ ਦੀ ਗੱਲ ਹੈ। ਆ ਲੋ, लुधियाना में सूखा गीला कूड़ा कचरा अलग करने की मुहिम सिर्फ कागजों तक सीमित। ਆ ਲੋ, ਆ ਹਾਲਾਤ ਹੈ। ਇਹ ਦੋਸਤ, ਮੇਰੇ ਹੱਥ ਵਿੱਚ ਇਹ ਰਸੀਦਾ ਹੈ ਜਿਹੜਾ ਨਗਰ ਨਿਗਮ ਦੇ ਸੀ ਜ਼ੋਨ ਦੇ ਵਿੱਚ ਬਿਆਸੀ ਲੱਖ ਰੁਪਏ ਦਾ ਪ੍ਰਾਪਰਟੀ ਟੈਕਸ ਦੇ ਨਾਮ ਤੇ ਘੁਟਾਲਾ ਹੋਇਆ। ਪਤਾ ਸਭ ਨੂੰ ਹੈ, ਕਮਿਸ਼ਨਰ ਤੋਂ ਲੈ ਕੇ ਮੇਅਰ ਤੱਕ ਨੂੰ, ਕੀ ਹੋਇਆ ਕੀ ਹੈ, ਲੇਕਿਨ ਗਾਜ ਗਿਰਦੀ ਹੈ ਆਊਟਸੋਰਸ ਤੇ ਇੱਕ ਲੜਕੀ ਕੋਮਲ ਨਾਮ ਦੇ ਉੱਤੇ। ਇੰਸਪੈਕਟਰ ਕਿੱਥੇ ਹੈ? ਅਫਸਰਾਂ ਕਿੱਥੇ ਹੈ? ਉੱਥੇ ਹੀ ਬਰਕਰਾਰ ਹੈ ਆਪਣੀ ਕੁਰਸੀਆਂ ਤੇ। ਇਹਦਾ ਜਵਾਬ ਤੁਹਾਨੂੰ ਬੜੀ ਜਲਦੀ ਹੁਣ ਦੇਣਾ ਪੈਣਾ ਇਹ ਚਿੱਠੀ ਦਾ। निगम नहीं चला पाया ਕਾਸਰਸ ਪਲਾਂਟ, ਐਨਜੀਟੀ ਨੇ ਪਚਾਸ ਹਜ਼ਾਰ ਜੁਰਮਾਨਾ ਕੀਤਾ। ਆ ਹਾਲਾਤ ਹੈ, ਪੰਜਾਹ ਪੰਜਾਹ ਹਜ਼ਾਰ ਜੁਰਮਾਨਾ। ਮੈਂ ਦੱਸਣਾ ਚਾਹੁੰਦਾ, ਅੱਜ ਤੋਂ ਚਾਰ ਸਾਲ ਪਹਿਲੇ ਐਨਜੀਟੀ ਦੇ ਪ੍ਰਮੁੱਖ ਸਰਦਾਰ ਜਸਬੀਰ ਸਿੰਘ ਜੀ ਨੇ ਖੁਦ ਨਗਰ ਨਿਗਮ ਨੂੰ ਕਿਹਾ ਕਿ ਜਿਹੜਾ ਤਾਜਪੁਰ ਰੋਡ ਤੇ ਕੂੜੇ ਦਾ ਡੰਪ ਹੈਗਾ ਵਾ, ਉੱਥੇ ਪੀਣ ਵਾਲਾ ਪਾਣੀ ਦੋ ਕਿਲੋਮੀਟਰ ਦੇ ਏਰੀਆ ਜ਼ਹਿਰੀਲਾ ਹੋ ਚੁੱਕਿਆ ਹੋਇਆ।
ਅਮਨ ਭਾਜੀ, ਅਮਨ ਭਾਜੀ, ਥੋੜੇ ਤੇ ਮਾਈਕ ਮਾਈਕ ਨੀਚੇ, ਮਾਈਕ ਨੀਚੇ ਕਰ ਲਓ।
ਲੇਕਿਨ ਕੀ ਕੀਤਾ ਤੁਸੀਂ? ਅੱਜ ਕੂੜਾ ਵੀਹ ਲੱਖ ਮੈਟ੍ਰਿਕ ਟਨ ਤੋਂ ਅੱਜ ਪੈਂਤੀ ਚਾਲੀ ਲੱਖ ਮੈਟ੍ਰਿਕ ਟਨ ਕੂੜਾ ਹੋ ਗਿਆ, ਲੇਕਿਨ ਉੱਥੇ ਦਾ ਉੱਥੇ। ਲੇਕਿਨ ਤੁਸੀਂ ਤੁਸੀਂ ਗੰਦੇ ਨਾਲੇ ਦੇ ਜਿਹੜੇ ਡੇਅਰੀ ਕੰਪਲੈਕਸ ਹੈ ਤਾਜਪੁਰ ਰੋਡ ਤੇ, ਉੱਥੇ ਉੱਥੇ ਗੋਬਰ ਮਲ ਮੂਤਰ ਦੇ ਨਾਮ ਤੇ ਆਪਣੇ ਰਿਸ਼ਤੇਦਾਰਾਂ ਨੂੰ ਤੁਸੀਂ ਪੈਸੇ ਕਮਾਉਣ ਨੂੰ ਦੇਤੇ। ਗੱਡੀਆਂ ਤੁਹਾਡੀਆਂ, ਪੈਸੇ ਤੁਹਾਡੇ, ਚੱਕਣ ਨਗਰ ਨਿਗਮ ਕਾਰਪੋਰੇਸ਼ਨ ਦੇ ਮੁਲਾਜ਼ਮ ਤੇ ਪੈਸੇ ਖਾਣ ਬਾਹਰ ਦੇ। दो साल से नगर निगम की वेबसाइट पर एफ एन सी के प्रस्ताव भी अपलोड नहीं।
ਐਫਐਨਸੀਸੀ ਹੋਈ ਨਹੀਂ, ਲੋਡ ਕੀ ਹੋਣਾ ਹੈ?
ਆ ਸੁਣੋ, ਇੱਕ ਕੌਂਸਲਰ ਜੇ ਕੌਂਸਲਰ ਆਵਾਜ਼ ਚੱਕੇ ਜਨਤਾ ਵਾਸਤੇ ਤਾਂ ਕਹਿੰਦੇ ਪਰਚਾ ਕਰ ਦਿਆਂਗੇ।
ਕੋਈ ਕੰਮ ਕੋਈ ਕੰਮ ਹੀ ਨਹੀਂ ਪਾਸ ਹੋਇਆ ਤਾਂ ਹੋਣਾ ਕੀ ਹੈ?
ਕਰੋ ਯਾਰ, ਕਿੰਦੇ ਕਿੰਦੇ ਦੇ ਪਰਚਾ ਕਰੋਗੇ? ਸੋਚਿਆ ਕੀ ਸੀ ਤੇ ਹੋਇਆ ਕੀ? ਨਿਗਮ ਨਹੀਂ ਚਲਾ ਪਾਇਆ ਕਾਸਰ ਪਲਾਂਟ, ਅੱਜ ਜੁਰਮਾਨਾ ਪੰਜਾਹ ਹਜ਼ਾਰ ਆਪਾਂ ਫੇਰ। विश्वकर्मा चौक से गिल नहर तक दो पॉइंट अड़तालीस करोड़ की लागत से बनी सड़क एक साल नहीं टिक पाई। ਆ ਹਾਲਾਤ ਹੈ ਇਹਨਾਂ ਦੇ, ਆ ਹਾਲਾਤ ਹੈ। ਨਵੀਆਂ ਇਹਨਾਂ ਕੋਲ ਚਾਰ ਚਾਰ ਸਾਲ ਚ ਬਣਦੀਆਂ ਨਹੀਂ ਹੈ ਤੇ ਪੁਰਾਣੀਆਂ ਇਹਨਾਂ ਦੀਆਂ ਚਾਰ ਦਿਨ ਟਿਕਦੀਆਂ ਨਹੀਂ ਹੈ। ਇਹ ਸੜਕ ਜਿਹੜੀ ਸੀਗੀ, ਅੱਜ ਤੋਂ ਦੋ ਸਾਲ ਪਹਿਲਾਂ ਇਸੀ ਸਰਕਾਰ ਦੇ ਟਾਈਮ ਪੁਰਾਣੇ ਐਮਐਲਏ ਸਾਹਿਬ ਜਿਹੜੇ ਇਸ ਏਰੀਆ ਸੀਗੇ, ਉਹਨਾਂ ਵੱਲੋਂ ਬਣਵਾਈ ਗਈ ਸੀ, ਲੇਕਿਨ ਕੁਝ ਦਿਨਾਂ ਬਾਅਦ ਹੀ ਇਹ ਸੜਕ ਨਿਕਲਣੀ ਸ਼ੁਰੂ ਹੋ ਗਈ। ਅੱਜ ਦੋ ਸਾਲ ਤੋਂ ਉੱਤੇ ਹੋ ਗਏ, ਲੋਕ ਇਸ ਟੁੱਟੀ ਸੜਕ ਤੇ, ਲੋਕ ਇਹਦੇ ਉੱਤੇ ਲੋਕ ਲੰਘਦੇ ਪਏ ਆ।
ਦੋ ਸਾਲ ਤੋਂ ਹੀ ਕੰਪਲੇਂਟ ਕਰ ਰਹੇ ਹੈ।
ਮੈਂ ਤੁਹਾਨੂੰ ਪੁੱਛਦਾ, ਮੈਂ ਲੁਧਿਆਣੇ ਦੇ ਮੀਡੀਆ ਨੂੰ ਪੁੱਛਦਾ, ਆਵਾਮ ਨੂੰ ਪੁੱਛਦਾ ਕਿ ਤੁਸੀਂ ਇਸ ਸੜਕ ਦੇ ਉੱਤੇ ਪੱਟ ਕਿੰਨੀ ਵਾਰੀ ਲਗਾਓਗੇ? ਕਿੰਨੀ ਵਾਰੀ ਪੱਟ ਲਗਾਓਗੇ? ਪਚਾ ਦੇ ਪੱਟ, ਪਚਾ ਦੇ ਪੱਟ। ਹੁਣ ਤਾਂ ਲੋਕ ਵੀ ਲੁਧਿਆਣੇ ਨੂੰ ਗੱਟਾਂ ਵਾਲਾ ਸ਼ਹਿਰ ਕਹਿਣ ਲੱਗ ਗਏ। ਉਹ ਸ਼ਰਮ ਕਰੋ, ਉਹ ਸ਼ਰਮ ਕਰੋ, ਡੁੱਬ ਮਰੋ। ਔਰ ਜੇ ਕੋਈ ਆਵਾਜ਼ ਚੱਕੇ, ਜੇ ਕੋਈ ਜਨਤਾ ਲੀਡਰ ਆਵਾਜ਼ ਚੱਕੇ, ਤਾਂ ਤੁਸੀਂ ਵੀ ਕਹਿੰਦੇ ਹੋ ਪਰਚਾ ਕਰਾ ਦਿਆਂਗੇ। ਸ਼ਰਮ ਆਉਣੀ ਚਾਹੀਦੀ ਹੈ। ਆ ਲੋ, ਹਜ਼ਾਰ ਰੁਪਇਆ ਵਾਲਿਓ, ਲਾਲੀਪੌਪ ਨਹੀਂ ਚਾਹੀਦਾ, ਬੇਸਿਕ ਸੁਵਿਧਾਵਾਂ ਚਾਹੀਦੀਆਂ। ਪੰਜਾਬ ਦੇ ਸ਼ਹਿਰਾਂ ਨੂੰ ਪੱਟ ਮਿਲ ਰਹੇ ਹਨ, ਪਿੰਡਾਂ ਨੂੰ ਤਾਂ ਉਹ ਨਸੀਬ ਨਹੀਂ।
ਇਹ ਦੋ ਸਾਲ ਤੋਂ ਇਸ ਸੜਕ ਦਾ ਇਹੀ ਹਾਲ ਹੈ।
ਸਭ ਤੋਂ ਮੇਨ ਲੁਧਿਆਣੇ ਦੀ ਇਹ ਸੜਕ ਹੈ ਲਾਇਨਸ ਕਲੱਬ ਵਾਲੀ, ਔਰ ਅਸੀਂ ਬਾਰ-ਬਾਰ ਰਿਪੀਟਡਲੀ ਕਾਰਪੋਰੇਸ਼ਨ ਨੂੰ ਕਹਿ ਕੇ, ਕਮਿਸ਼ਨਰ ਸਾਹਿਬ ਨੂੰ ਕਹਿ ਕੇ ਇਹਨੂੰ ਠੀਕ ਕਰਾਉਣ ਲਈ ਰਿਕੁਐਸਟ ਕਰੀ ਜਾਂਦੇ ਹਾਂ, ਪਰ ਪਤਾ ਨਹੀਂ ਕਿਹੜਾ ਇਹੋ ਜਿਹਾ ਪ੍ਰੈਸ਼ਰ ਹੈ ਕਿ ਇਹ ਸੜਕ ਠੀਕ ਨਹੀਂ ਹੋ ਰਹੀ।
ਕਿਉਂ ਭਾਈ, ਤੁਸੀਂ ਵੋਟ ਲੁਧਿਆਣੇ ਵਾਲੇ ਅੱਗੇ ਦਿੱਤੀ ਸੀ।
ਪਰ ਹੁਣ ਅਸੀਂ ਆਵਾਜ਼ ਰੋਜ਼ ਦੀ ਰੋਜ਼ ਚੱਕਾਂਗੇ ਜਦ ਤੱਕ ਇਹ ਸੜਕ ਦਾ ਕੰਮ ਨਹੀਂ ਹੁੰਦਾ, ਕਿਉਂਕਿ ਹੁਣ ਸਰਦੀਆਂ ਦਾ ਮੌਸਮ ਹੈ, ਇਹੀ ਮਹੀਨਾ ਹੈ।
ਪੰਜ ਸੌ ਰੁਪਏ ਦੇ ਰਾਸ਼ਨ ਪਿੱਛੇ ਜਾਂ ਪੰਜ ਸੌ ਰੁਪਏ ਪਿੱਛੇ ਪੂਰੀ ਵੋਟਾਂ ਦਾ ਸੌਦਾ ਕਰਦੇ ਇਸੇ ਕਰਕੇ ਇਸੇ ਕਰਕੇ ਅੱਜ ਲੁਧਿਆਣੇ ਸ਼ਹਿਰ ਦਾ ਬੇੜਾ ਕਢਾ ਕੇ ਦੇਖ ਲਓ, ਪਿਛਲੀਆਂ ਸਰਕਾਰਾਂ ਨਾਲੋਂ ਕਈ ਗੁਣਾ ਵੱਧ ਮੌਤਾਂ ਤੇ ਲਾਠੀ ਚਾਰਜ ਚਲਾਈ ਇਸ ਸਰਕਾਰ ਦੇ ਟਾਈਮ।
ਅਗਰ ਇਹ ਸੜਕ ਬਣਾ ਦੇਣਗੇ ਬਣਾ ਦੇਣਗੇ, ਨਹੀਂ ਤਾਂ ਇਹ ਮਾਰਚ ਅਪ੍ਰੈਲ ਤੱਕ ਪੈਂਡਿੰਗ ਹੋ ਜਾਣਾ ਹੈ। ਔਰ ਲੋਕਾਂ ਦਾ ਜੋ ਇੱਥੇ ਹਾਲ ਹੈ, ਰੋਜ਼ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੁੰਦਾ ਹੈ, ਕੋਈ ਬੱਚਾ ਗਿਰਦਾ ਹੈ, ਕੋਈ ਲੇਡੀ ਗਿਰਦੀ ਹੈ ਕਨੈਟਿਕ ਤੋਂ, ਔਰ ਇਹਦਾ ਜ਼ਿੰਮੇਵਾਰੀ ਲੈਣ ਨੂੰ ਕੋਈ ਤਿਆਰ ਨਹੀਂ।
ਹੁਣ ਤਾਂ ਨਵੇਂ ਕਾਗਜ਼ਾਂ ਦਾ ਕਰੀਦਾ ਹੁੰਦਾ ਪੱਟ ਲਗਾ ਵਾਹ ਵਾਹ ਖੱਟਣ ਵਾਲੇ।
ਪਰ ਮੈਂ ਇਹ ਫੇਰ ਇੱਕ ਵਾਰ ਰਿਕੁਐਸਟ ਕਰੂੰਗਾ ਕਾਰਪੋਰੇਸ਼ਨ ਨੂੰ ਕਿ ਜਾਗੋ, ਥੋੜ੍ਹਾ ਜਿਹਾ ਆਪਣਾ ਜ਼ਮੀਰ ਜਗਾਓ, ਔਰ ਜਿੱਥੇ ਤੁਹਾਡੇ ਲੋਕਾਂ ਦੀ ਲੋੜ ਹੈ ਉੱਥੇ ਥੋੜ੍ਹਾ ਜਿਹਾ ਕੰਮ ਕਰਕੇ ਵੀ ਦਿਖਾਓ, ਤਾਂ ਕਿ ਲੋਕਾਂ ਨੂੰ ਇਹ ਲੱਗੇ ਅਸੀਂ ਅਗਰ ਟੈਕਸ ਦਿੰਦੇ ਹਾਂ ਤਾਂ ਸਾਨੂੰ ਕੋਈ ਉਹਦੇ ਬਦਲੇ 'ਚ ਕੁਝ ਮਿਲਦਾ ਵੀ ਹੈ, ਕੋਈ ਸੁਵਿਧਾ ਵੀ ਮਿਲਦੀ ਹੈ।
ਸਮਾਰਟ ਸਿਟੀ ਲੁਧਿਆਣਾ ਦਾ ਨਾਮ ਬਦਲ ਕੇ ਪੱਟ ਸਿਟੀ ਰੱਖਿਆ ਜਾਵੇ। ਵੋਟ ਤਾਂ
ਔਰ ਸਭ ਤੋਂ ਬੇਸਿਕ ਨੈਸੈਸਿਟੀ ਔਰ ਸੜਕ ਦਾ ਹਾਲ ਦੇਖ ਲਓ।
ਆ ਗਿਆ ਲੁਧਿਆਣਾ।